ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਹੋਰ ਨਵੀਂ ਕਹਾਣੀ ਵਿੱਚ ਮੇਰਾ ਬਾਪੂ ਬਾਲਾ ਪਿਆਰ ਕਰਦਾ ਸੀ ਇਕਲੌਤੀ ਧੀ ਜੋ ਸੀ ਮੈਂ ਨਿੱਕੀ ਹੁੰਦੀ ਤੋਂ ਹੀ ਦੀਪੀ ਪੋਤਾਖਦਾ ਹੁੰਦਾ ਸੀ ਸਵੇਰੇ ਉੱਠ ਪਸ਼ੂਆਂ ਨੂੰ ਨੀਰਾਚਾਰਾ ਪਾ ਕੇ ਧਾਰ ਕੱਢਦਾ ਸੀ ਉੱਠਣ ਤੋਂ ਪਹਿਲਾਂ ਦੁੱਧ ਦਾ ਗਲਾਸ ਪਰ ਸਰਾਣੇ ਰੱਖ ਦਿੰਦਾ ਮਾਂ ਦਾ ਬਚਪਨ ਵਿੱਚ ਜਾਣਾ ਕਦੇ ਬਾਪੂ ਨੇ ਮਹਿਸੂਸ ਨਹੀਂ ਹੋਣ ਦਿੱਤਾ ਸੀ ਸਵੇਰੇ ਜਲਦੀ ਘਰ ਦਾ ਕੰਮ ਨਿਮੇੜ ਬਾਪੂ ਟਰੈਕਟਰ ਤੇ ਮੈਨੂੰ ਨਾਲ ਲੈ ਜਾਂਦਾ ਨਾਲ ਬਿਠਾ ਕੇ ਖੇਤ ਜ਼ਮੀਨ ਬਾਰੇ ਸਭ ਦੱਸਦਾ ਰਹਿੰਦਾ ਹੌਲੀ ਹੌਲੀ ਸਮਾਂ ਬੀਤਿਆ ਸਕੂਲ ਭੇਜਣ ਲੱਗ ਪਿਆ ਖੇਤ ਰਾਸਤੇ ਵਿੱਚ ਹੋਣ ਕਰਕੇ ਕਈ ਵਾਰੀ ਸਕੂਲ ਗੇੜਾ ਮਾਰ ਜਾਂਦਾ ਲਾੜ ਕਰਦਾ ਹੀ ਵਾਲਾ ਸੀ ਮੈਂ 5ਵੀਂ ਜਮਾਤ ਤੱਕ ਪੜ੍ਹਾਈ ਦੇ ਨਾਲ ਖੇਤ ਦੇ ਸਾਰੇ ਕੰਮ ਵੀ ਨਿਬੇੜਦੀ ਰਹਿੰਦੀ ਬਾਪੂ ਇੱਕ ਦਿਨ ਲਾਗਲੇ ਪਿੰਡ ਗਿਆ ਮੈਂ ਪਿੱਛੋਂ ਆਪ ਰੋਟੀ ਬਣਾ ਲਈ ਬਾਪੂ ਦੇ ਆਉਣ ਦੀ ਧੀਰ ਸੀ ਮੈਂ ਚਾਹ ਨਾਲ ਰੋਟੀ ਬਾਪੂ ਅੱਗੇ ਰੱਖ ਦਿੰਦੀ ਬੱਸ ਫੇਰ ਕੀ ਸੀ ਪੁੱਕੋ ਚ ਲੈ ਕੇ ਪਤਾ ਨਹੀਂ ਰੱਬ ਨਾਲ ਕੀ ਗੱਲਾਂ ਕਰ ਗਿਆ ਕਹਿੰਦਾ ਤੂੰ ਮੇਰੀ ਧੀ ਨਹੀਂ ਪੁੱਤਾਂ ਪੁੱਤ ਤੂੰ ਪੜਿਆ ਕਰ ਰੋਟੀ ਮੈਂ ਆਪੇ ਬਣਾ ਲਿਆ ਕਰੂੰ ਬਾਪੂ ਰਾਤ ਨੂੰ ਸੌਣ ਵੇਲੇ ਬਹੁਤ ਦੁਨੀਆਦਾਰੀ ਦੀਆਂ ਗੱਲਾਂ ਕਰਦਾ ਤੇ ਸਮਝਾਉਂਦਾ ਰਹਿੰਦਾ ਮੈਂ ਸੌ ਜਾਂਦੀ ਪਰ ਬਾਪੂ ਸਿਰ ਤੇ ਹੱਥ ਫੇਰਦਾ ਜਾਗਦਾ ਸੌ ਜਾਂਦਾ ਉਹਨੂੰ ਮੇਰੇ ਵੱਡੇ ਹੋਣ ਦਾ ਫਿਕਰ ਵੀ ਸ਼ਾਇਦ ਹਸਤਾ ਰਿਹਾ ਸੀ ਕੋਝ ਸਮੇ ਬਾਅਦ ਕਾਲਜ ਦਾ ਸਫਰ ਸ਼ੁਰੂ ਹੋ ਗਿਆ। ਉਹਨਾਂ ਦਿਨਾਂ ਵਿੱਚ ਬੱਸ ਵਗੈਰਾ ਘੱਟ ਸੀ। ਬਾਪੂ ਸ਼ਹਿਰ ਟਰੈਕਟਰ ਤੇ ਛੱਡ ਆਉਂਦਾ ਤੇ ਲੈ ਆਉਂਦਾ। ਸਮਾਂ ਲੰਘਦਾ ਗਿਆ ਤੇ ਸਮੇਂ ਨਾਲ ਕਾਲਜ ਵਾਲੀ ਜ਼ਿੰਦਗੀ ਦੇ ਬਦਲਾਅ ਸ਼ੁਰੂ ਹੋ ਗਏ। ਮੈਨੂੰ ਪੰਜਾਬੀ ਸੂਟ ਦਾ ਬਹੁਤ ਸ਼ੌਂਕ ਸੀ। ਬਾਪੂ ਨੂੰ ਰੰਗ ਦੱਸਣ ਦੱਸ ਦੇਣਾ। ਛੱਟ ਬਾਪੂ ਸ਼ਹਿਰੋਂ ਲਿਆ ਦਿੰਦਾ। ਕਦੇ ਮਹਿੰਗਾ ਸਸਤਾ ਨਹੀਂ ਸੀ ਦੇਖਦਾ। ਇੱਕ ਵਾਰੀ ਬਾਪੂ ਨੇ ਮੇਰੀ ਜिद ਕਰਕੇ ਜੁੱਤੀ ਮੁਕਤਸਰ ਤੋਂ ਲਿਆ ਕੇ ਦਿੱਤੀ ਜੋ ਖੁਸ਼ੀ ਉਹ ਸੀ ਹੁਣ ਲੱਖਾਂ 'ਚ ਵੀ ਨਹੀਂ ਮਿਲਦੀ ਮੇਰੀ ਕਾਲਜ 'ਚ ਪਹਿਚਾਣ ਵੱਖਰੀ ਹੁੰਦੀ ਟੀਚਰ ਬਹੁਤ ਪਿਆਰ ਕਰਦੇ ਸੀ ਮੇਰੇ ਨਾਲ ਵੱਧ ਕੁੜੀਆਂ ਸ਼ਹਿਰ ਦੀਆਂ ਸਨ ਉਹ ਮੇਰੇ ਪਹਿਰਾਵੇ ਤੇ ਕੋਸ਼ ਨਾ ਹੁੰਦੀਆਂ ਮੈਂ ਕੁਝ ਜ਼ਿਰ ਆਪਣੇ ਆਪ ਨਾਲ ਸਮਝੌਤਾ ਕਰਦੀ ਰਹੀ ਅਸੀਂ ਵੇੜੇ ਵਿੱਚ ਪਏ ਸੀ ਬਾਪੂ ਨੇ ਲਾਲਟਣ ਬੁਝਾ ਦਿੱਤੀ ਝੱਟ ਮੈਂ ਬਾਪੂ ਨੂੰ ਕੁਝ ਕਹਿਣਾ ਚਾਹੇ ਪਰ ਹਿੰਮਤ ਨਹੀਂ ਪਈ ਡਰ ਜੋ ਲੱਗਦਾ ਸੀ ਬਾਪੂ ਤੋਂ ਬੋਲਣ ਦੀ ਧੀਰ ਸੀ ਬਾਪੂ ਕਹਿੰਦਾ 10 ਪੁੱਤ ਮੈਂ ਕਿਹਾ ਬਾਪੂ ਮੈਂ ਆਹ ਸ਼ਹਿਰ ਵਾਲੇ ਕੱਪੜੇ ਪਾ ਲਿਆ ਕਰਾਂ ਬਾਪੂ ਕਹਿੰਦਾ ਪੁੱਤ ਇਹ ਸਾਡਾ ਸੱਭਿਆਚਾਰ ਨਹੀਂ ਆਪਣਾ ਪੰਜਾਬੀ ਪਹਿਰਾਵਾ ਸਾਡੀ ਇੱਜ਼ਤ ਹੈ ਸਾਡੀ ਸ਼ਾਨ ਹੈ ਕਿਸੇ ਦੀ ਹਿੰਮਤ ਨਹੀਂ ਸਾਡੇ ਵੱਲ ਮੁੜ ਕੇ ਦੇਖੇ ਬਾਕੀ ਮੈਂ ਪੁੱਤ ਕਿਹੜਾ ਤੇਰੇ ਸ਼ੌਂਕ ਪੂਰੇ ਕਰਨ ਦੀ ਕਮੀ ਛੜਦਾ ਪਰ ਉਸ ਟਾਈਮ ਮੈਨੂੰ ਇਹਨਾਂ ਗੱਲਾਂ ਆਮ ਜਿਹੀਆਂ ਲੱਗੀਆਂ ਮੈਂ ਜਿੱਦ ਕੀਤੀ ਬਾਪੂ ਨੇ ਹਾਂ ਕਰ ਦਿੱਤੀ ਪਰ ਦਿਲੋਂ ਨਹੀਂ ਸਵੇਰੇ ਮੈਂ ਕਾਲਜ ਨੂੰ ਤਿਆਰ ਹੋ ਗਈ ਛੁੱਟੀ ਤੋਂ ਬਾਅਦ ਮੈਂ ਤੇ ਮੇਰੀ ਸਹੇਲੀ ਵੱਡੀ ਦੁਕਾਨ ਤੋਂ ਕੁਝ ਕੱਪੜੇ ਲੈ ਕੇ ਘਰ ਆ ਗਈਆਂ ਸਵੇਰੇ ਜਲਦੀ ਉੱਠ ਚਾਹ ਪਾਣੀ ਕਰਕੇ ਰੋਟੀ ਬਣਾਈ ਤੇ ਤਿਆਰ ਹੋ ਗਈ ਬਾਪੂ ਬਾਹਰੋਂ ਆ ਗਿਆ ਪਰ ਉਹ ਚੁੱਪ ਸੀ ਕੁਝ ਨਾ ਬੋਲਿਆ ਬਾਪੂ ਨੇ ਟਰੈਕਟਰ ਸਟਾਰਟ ਕੀਤਾ ਮੈਂ ਨਾਲ ਬੈਠ ਗਈ ਪਰ ਬਾਪੂ ਨੂੰ ਪਿੰਡ ਵਿੱਚੋਂ ਪਤਾ ਨਹੀਂ ਕਿਉਂ ਲੰਘਣਾ ਔਖਾ ਹੋ ਗਿਆ। ਅਗਲੀ ਰਾਤ ਬਾਪੂ ਬਿਮਾਰ ਹੋ ਗਿਆ। ਮੇਰੇ ਕਹਿਣ ਦੇ ਬਾਵਜੂਦ ਮੈਨੂੰ ਬਾਪੂ ਨੇ ਕਾਲਜ ਨੂੰ ਜਾਣ ਲਈ ਕਹਿ ਦਿੱਤਾ। ਬਾਪੂ ਦੀਆਂ ਅੱਖਾਂ ਨੇ ਪਹਿਲੀ ਵਾਰ ਘੂਰਿਆ ਸੀ। ਬਸ ਫੇਰ ਮੈਂ ਕਾਲਜ ਇਕੱਲੀ ਜਾਣ ਲੱਗੀ। ਪਰ ਰਾਸਤੇ ਵਿੱਚ ਮੁੰਡੇ ਬੁਰੀ ਨਿਗਾ ਨਾਲ ਦੇਖਦੇ। ਘੂਰਦੇ ਮੈਂ ਚੁੱਪ ਕਰ ਕਾਲਜ ਨੂੰ ਤੁਰ ਜਾਂਦੀ। ਵਾਪਸ ਆਉਂਦੀ ਫੇਰ ਵੀ ਆਹੀ ਕੁਝ ਸਹਿਣਾ ਪੈਂਦਾ। ਬਹੁਤ ਚਿਰ ਇੰਜ ਚੱਲਦਾ ਰਿਹਾ ਪਰ ਬਾਪੂ ਦੀ ਤਬੀਅਤ ਹੋਰ ਜ਼ਿਆਦਾ ਵਿਗੜ ਗਈ ਜਿਵੇਂ ਉਹਨੂੰ ਕੱਲੀ ਜਾਂਦੀ ਦੇ ਨਾਲ ਬਾਪੂ ਦੀਆਂ ਗੱਲਾਂ ਦਾ ਪਤਾ ਲੱਗ ਗਿਆ ਹੋਵੇ ਮੈਂ ਕਈ ਵਾਰੀ ਦਿਨ ਸਰਾਣੀ ਦਿਨ ਬਾਪੂ ਸਰਾਣੀ ਸਾਰੀ ਸਾਰੀ ਰਾਤ ਬੈਠੀ ਰਹਿੰਦੀ ਪਰ ਉਹ ਪਤਾ ਨਹੀਂ ਕਿਉਂ ਮੇਰੇ ਨਾਲ ਬੋਲਣ ਦੀ ਕੋਸ਼ਿਸ਼ ਕਰਦਾ ਪਰ ਮੇਰੇ ਵੱਲ ਵੇਖ ਚੁੱਪ ਕਰ ਜਾਂਦਾ ਮੈਂ 4 ਵਜੇ ਉੱਠ ਚਾਹ ਬਣਾਉਣ ਚਲੀ ਗਈ ਪਰ ਆਈ ਤਾਂ ਬਾਪੂ ਅੱਖਾਂ ਮੀਚ ਚੁੱਕਿਆ ਸੀ ਫੇਰ ਮੈਂ ਉਸ ਦਿਨ ਤੋਂ ਬਾਦ ਕਾਲ ਜਾਣਾ ਬੰਦ ਕਰ ਦਿੱਤਾ ਕੱਲੀ ਬੈਠੀ ਬਾਪੂ ਬਾਰੇ ਸੋਚਦੀ ਰਹਿੰਦੀ ਫੇਰ ਹੌਂਸਲਾ ਕਰਕੇ ਖੇਤ ਦਾ ਕੰਮ ਕਰਨ ਦਾ ਫੈਸਲਾ ਕਰ ਲਿਆ ਅਗਲੀ ਸਵੇਰ ਬਾਪੂ ਦੇ ਸ਼ੌਂਕ ਨਾਲ ਲਿਆਂਦੇ ਜੁੱਤੂਟ ਤੇ ਜੁੱਤੀ ਪਾ ਟਰੈਕਟਰ ਖੇਤ ਵੱਲ ਪਾ ਲਿਆ ਪਿੰਡ ਵਿੱਚੋਂ ਲੰਘਣ ਲੱਗੀ ਤਾਂ ਮੁੰਡਿਆਂ ਨੇ ਮੁੜ ਕੇ ਵੀ ਨਾ ਦੇਖਿਆ ਸਗੋਂ ਨੀਵੀਂ ਪਾ ਲੰਘ ਗਏ ਆਉਂਦੀ ਜਾਂਦੀ ਨੂੰ ਸਭ ਵੱਡੇ ਬਜ਼ੁਰਗ ਪੁੱਤ ਪੁੱਤ ਆਖਣ ਲੱਗ ਪਏ ਮੇਰੀ ਹਿੰਮਤ ਹੋਰ ਵਧ ਗਈ ਮੈਨੂੰ ਜਿਵੇਂ ਆਰਾਮ ਤਾਂ ਭੁੱਲ ਹੀ ਗਿਆ ਸੀ ਮੈਂ ਉੱਠਦੀ ਬੈੰਦੀ ਇੱਕੋ ਗੱਲ ਸੋਚਦੀ ਰਹਿੰਦੀ ਕਿ ਮੇਰੇ ਬਾਪੂ ਵੱਲੋਂ ਪੂਰੇ ਕੀਤੇ ਸ਼ੌਂਕ ਮੇਰੇ ਸ਼ਹਿਰ ਵਾਲੇ ਸ਼ੌਂਕ ਨਾਲੋਂ ਕਿਤੇ ਵੱਡੇ ਸਨ ਜੇਕਰ ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ